ਜਿੱਦਾਂ ਜਿੱਦਾਂ ਜੱਟ ਨੇ ਜਿਹੜੇ ਜਿਹੜੇ ਬੋਲ ਕਹੇ ਸੀ, ਉਹ ਬੋਲ ਬੋਲ ਪੁਗਾਏ ਨੇ। ਜਿੱਦਾਂ ਕਿਹਾ ਕਿ ਮੇਰੀ ਕਾਲੀ ਰੇਂਜ ਵਿੱਚ ਮੇਰੀ ਮੌਤ ਹੋ ਗਈ, ਜਵਾਰ ਕੇ ਮੇਰਾ ਐਨਕਾਊਂਟਰ ਹੋ ਗਿਆ। ਜੋ ਜੋ ਬੋਲ ਕਿਹਾ ਜੱਟ ਨੇ, ਉਦਾਂ ਉਦਾਂ ਹੀ ਬੋਲ ਪੁਗਾਏ। ਦੱਸ ਉਹਨਾਂ ਨੂੰ ਪਰਾਹੁਣਾ ਤੁਹਾਡਾ ਫੇਰ ਆ ਗਿਆ, ਜਿਹੜੀ ਮੈਂ ਗੈਰ ਹਾਜ਼ਰੀ ਚ ਗਾਉਣ ਲੱਗ ਪਏ।
Legend never dies. ਅੱਜ ਅਸੀਂ ਗੱਲ ਕਰ ਰਹੇ ਹਾਂ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਇੱਕ ਐਸਾ ਬ੍ਰਾਂਡ ਬਣ ਚੁੱਕੇ ਸੀ ਜਿਨ੍ਹਾਂ ਨੇ ਪੰਜਾਬ ਦਾ ਨਾਮ, ਆਪਣੇ ਪਿੰਡ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਨਹੀਂ ਕੀਤਾ, ਬਲਕਿ ਇੱਕ ਮਿਸਾਲ ਕਾਇਮ ਕੀਤੀ ਕਿ ਇੱਕ ਐਸਾ ਨੌਜਵਾਨ ਜਿਸ ਨੇ ਪੂਰੇ ਵਰਲਡ ਦੇ ਵਿੱਚ ਆਪਣੇ ਗਾਣਿਆਂ ਦੀ ਬਲਬੂਤੀ ਆਪਣਾ ਨਾਮ, ਆਪਣੇ ਮਾਤਾ-ਪਿਤਾ ਦਾ ਨਾਮ ਔਰ ਪੰਜਾਬ ਦਾ ਨਾਮ ਖਾਸ ਕਰਕੇ ਰੋਸ਼ਨ ਕੀਤਾ। ਪਰ ਬਦਕਿਸਮਤੀ ਨਾਲ ਸਿੱਧੂ ਮੂਸੇਵਾਲਾ, ਜਿਨ੍ਹਾਂ ਨੂੰ ਇੱਕ ਦਿਨ ਆਪਣੀ ਜਾਨ ਜਿਹੜੀ ਹੈ ਆਪਣੇ ਇੱਕ ਫੇਮ ਕਰਕੇ ਗਵਾਣੀ ਪਈ। ਪਰ ਸ਼ਾਇਦ ਅੱਜ ਬੜਾ ਦੁੱਖ ਸੀਗਾ, ਪਰ ਅੱਜ ਉਹ ਘੜੀ ਵਾਪਿਸ ਆਈ ਜਦੋਂ ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਿਲਕਾਰੀਆਂ ਗੂੰਜੀਆਂ ਔਰ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੇ ਘਰ ਛੋਟੇ ਸਿੱਧੂ ਮੂਸੇਵਾਲੇ ਨੇ ਅੱਜ ਜਨਮ ਲਿਆ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਉਹ ਗੱਲ ਕਰ ਰਹੇ ਹਾਂ ਕਿ ਸਿੱਧੂ ਮੂਸੇਵਾਲੇ ਨੇ ਆਖਿਰ ਕਿੰਨੇ ਕੁ ਉਹਨਾਂ ਦੇ ਫੈਨ ਸੀ ਕਿ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦੀ ਨਕਸ਼ੇ ਕਦਮ ਦੇ ਉੱਪਰ ਚੱਲਦੇ ਸੀ। ਉਹਨਾਂ ਦੀ ਬਦੌਲਤ ਕਈ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਹੀ ਕਾਰੋਬਾਰ ਕਰਨਾ ਪਸੰਦ ਕੀਤਾ। ਇੱਕ ਹਵੇਲੀ ਸਿੱਧੂ ਮੂਸੇਵਾਲੇ ਦੀ ਔਰ ਇੱਕ ਹਵੇਲੀ ਗੁਰਦਾਸਪੁਰ ਦੇ ਵਿੱਚ JFC ਦੇ ਨਾਮ ਦੇ ਨਾਲ ਫੇਮਸ ਹੈ। ਸਭ ਤੋਂ ਪਹਿਲੇ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ, ਇਹ ਉਸ ਹਵੇਲੀ ਦੀ ਤਸਵੀਰ ਹੈ ਜਿਹੜੇ ਨੌਜਵਾਨ ਨੇ ਬਾਹਰ ਨਾ ਜਾਂਦੇ ਹੋਏ ਪੰਜਾਬ ਦੇ ਵਿੱਚ ਰਹਿੰਦੇ ਹੀ ਕੰਮ ਕਰਨ ਦਾ ਫੈਸਲਾ ਕੀਤਾ ਔਰ ਬੜੀ ਹੀ ਖੂਬਸੂਰਤੀ ਦੇ ਨਾਲ ਇੱਕ ਇੱਕ ਕੱਲੀ ਕੱਲੀ ਚੀਜ਼ ਆਪਣੀ ਪਸੰਦ ਦੇ ਨਾਲ ਸਿੱਧੂ ਮੂਸੇਵਾਲੇ ਤੋਂ ਮੋਟੀਵੇਟ ਹੋ ਕੇ ਬਣਾਈ ਔਰ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕੀਤਾ। ਗੁਰਦਾਸਪੁਰ ਇੰਡੋ ਪਾਕ ਬਾਰਡਰ ਦਾ ਸਰਹੱਦੀ ਇਲਾਕਾ ਔਰ ਇੱਕ ਐਸੀ ਤਸਵੀਰ ਕਿ ਜਦੋਂ ਅੱਜ ਪੂਰੇ ਵਰਲਡ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਮ ਸ਼ਾਈਨ ਕਰ ਰਿਹਾ ਸੀ, ਤਾਂ ਉਸ ਸਮੇਂ ਸਿੱਧੂ ਮੂਸੇਵਾਲੇ ਤੋਂ ਹੀ ਮੋਟੀਵੇਟ ਹੋ ਕੇ ਇੱਕ ਐਸੇ ਨੌਜਵਾਨ ਨੇ ਇੱਕ ਐਸੀ ਮਿਸਾਲ ਜਿਹੜੀ ਹੈ ਕਾਇਮ ਕੀਤੀ ਕਿ ਹਵੇਲੀ, ਇੱਕ ਸਿੱਧੂ ਮੂਸੇਵਾਲੇ ਦੀ ਹਵੇਲੀ ਜਿਹੜੀ ਉੱਥੇ ਬਣਾਈ ਗਈ ਸੀ ਔਰ ਇੱਕ ਗੁਰਦਾਸਪੁਰ ਦੇ ਵਿੱਚ ਕ੍ਰੀਏਟ ਕੀਤੀ ਗਈ। ਇਹ ਪਹਿਲੀ ਤਸਵੀਰ ਤੁਹਾਨੂੰ ਉਸ ਹਵੇਲੀ ਦੀ ਦਿਖਾ ਰਹੇ ਹਾਂ ਜਿਹੜੀ ਉਸ ਨੌਜਵਾਨ ਨੇ ਆਪਣੀ ਮਿਹਨਤ ਦੇ ਬਲਬੂਤੇ ਤਿਆਰ ਕੀਤੀ ਔਰ ਖੂਬਸੂਰਤੀ ਦੇ ਨਾਲ ਇਹ ਹਵੇਲੀ। ਸਭ ਤੋਂ ਪਹਿਲੇ ਤੁਸੀਂ ਦੇਖੋ ਕਿ ਇੱਕ ਬੜਾ ਹੀ ਸ਼ਾਨਦਾਰ ਲੁੱਕ ਦਿੱਤਾ ਗਿਆ ਹੈ ਪੂਰਾ ਹਵੇਲੀ ਦਾ, ਪੂਰਾ ਪਾਰਕ। ਤੁਹਾਨੂੰ ਇਹ ਜਿਹੜੀ ਲੁੱਕ ਦੇਖਣ ਨੂੰ ਮਿਲੇਗੀ, ਸ਼ਾਇਦ ਕਿਸੇ ਵੀ ਸ਼ਹਿਰ ਦੇ ਵਿੱਚ ਐਸੀ ਚੀਜ਼ ਤੁਹਾਨੂੰ ਦੇਖਣ ਦੇ ਵਿੱਚ ਮਿਲੇਗੀ ਕਿ ਜਿਹੜੀ ਇਸ ਨੌਜਵਾਨ ਨੇ ਆਪਣੀ ਮਿਹਨਤ ਦੇ ਨਾਲ ਬਣਾਈ। ਔਰ ਅੱਜ ਸਿੱਧੂ ਮੂਸੇਵਾਲੇ ਦੀ ਬਦੌਲਤ ਕਈ ਨੌਜਵਾਨ ਐਸੇ ਨੇ ਜਿਹੜੇ ਉਹਨਾਂ ਤੋਂ ਇੱਕ ਮਿਸਾਲ ਲੈਂਦੇ ਹੋਏ, ਮਿਹਨਤ ਕਰਦੇ ਹੋਏ ਇਸ ਨੌਜਵਾਨ ਨੇ ਕੜੀ ਮਿਹਨਤ ਦੇ ਨਾਲ ਇੱਕ ਛੋਟੇ ਜਿਹੇ ਪਿੰਡ ਤੋਂ, ਇੰਡੋ ਪਾਕ ਬਾਰਡਰ ਦੇ ਪਿੰਡ ਤੋਂ ਉੱਠ ਕੇ ਗੁਰਦਾਸਪੁਰ ਦੇ ਵਿੱਚ ਪੂਰਾ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਔਰ ਨਾਲ ਦੇ ਨਾਲ ਇੱਕ ਮਿਸਾਲ ਕਾਇਮ ਕੀਤੀ ਕਿ ਅਗਰ ਮਿਹਨਤ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹੋਏ ਕਰ ਸਕਦੇ ਹਾਂ ਤਾਂ ਵਿਦੇਸ਼ ਜਾਣ ਦਾ ਸੁਪਨਾ ਵੀ ਫਿੱਕਾ ਪੈ ਸਕਦਾ ਹੈ। ਇਹ ਉਹ ਪੂਰੀ ਟੀਮ ਹੈ ਔਰ ਖਾਸ ਤੌਰ ਤੇ ਇਹਨਾਂ ਦੇ ਫਾਦਰ ਸਾਹਿਬ ਇੱਥੇ ਜਿਹੜੇ ਇਹਨਾਂ ਦੇ ਨਾਲ ਹਰ ਵੇਲੇ ਡਟੇ ਰਹਿੰਦੇ ਨੇ, ਮਿਹਨਤ ਜਿਹੜੀ ਬੱਚਿਆਂ ਨੂੰ ਕਰਨੀ ਸਿਖਾਈ। ਔਰ ਖਾਸ ਤੌਰ ਤੇ ਸਭ ਤੋਂ ਪਹਿਲੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਅੱਜ ਕਿੰਨੀ ਕੁ ਖੁਸ਼ੀ ਮਿਲਦੀ ਹੈ ਕਿ ਬੱਚਿਆਂ ਨੇ ਅੱਜ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ ਔਰ ਤੁਹਾਡੇ ਬੱਚੇ ਨੇ ਵੀ ਉਹਨਾਂ ਤੋਂ ਹੀ ਮਿਸਾਲ ਲੈਂਦੇ ਹੋਏ ਪੂਰੀ ਹਵੇਲੀ ਜਿਹੜੀ ਆ ਉਹ ਬਣਾਈ ਹੈ?
ਹਾਂਜੀ, ਹਾਂਜੀ।
ਕਿੰਨੀ ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ ਲੈ ਕੇ?
ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ ਜੀ।
ਅੱਜ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੇ ਘਰ ਛੋਟਾ ਭਰਾ ਆਇਆ, ਇਸ ਚੀਜ਼ ਨੂੰ ਲੈ ਕੇ ਕਿੰਨੀ ਕੁ ਖੁਸ਼ੀ ਹੈ?
ਉਹਦਾ ਤਾਂ ਫੇਰ ਨਵਾਂ ਬੂਟਾ ਤੁਰ ਪਿਆ।
ਸੋ ਇਹ ਸ਼ਬਦ ਸ਼ਾਇਦ ਬਿਆਨ ਜਿਹੜੇ ਕਰਨੇ ਬੜੇ ਔਖੇ ਨੇ, ਪਰ ਇਹ ਅੱਜ ਪੂਰੀ ਉਹਨਾਂ ਦੀ ਟੀਮ, ਪੂਰੇ ਨੌਜਵਾਨ ਇਸ ਸਮੇਂ ਇੱਥੇ ਮੌਜੂਦ ਨੇ। ਸੋ ਸਭ ਤੋਂ ਪਹਿਲੇ ਉਹਨਾਂ ਵੱਲੋਂ ਇੱਕ welcome ਜਿਹੜਾ ਕੀਤਾ ਜਾ ਰਿਹਾ। ਤਸਵੀਰ ਤੁਸੀਂ ਦੇਖੋ ਕਿ welcome Sidhu ਬਾਈ, ਇਹ ਬੜੀ ਖਾਸ ਤਸਵੀਰ ਹੈ, ਦੇਖਣ ਦੇ ਵਿੱਚ ਤੁਹਾਨੂੰ ਲੱਗ ਰਹੀ ਹੈ ਕਿ ਇੱਕ ਖੁਸ਼ੀ ਜਿਹੜੀ ਅੱਜ ਮਨਾਈ ਜਾ ਰਹੀ ਹੈ ਪੂਰੇ ਵਰਲਡ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨ ਨੇ ਉਹਨਾਂ ਨੂੰ ਲੈ ਕੇ, ਔਰ ਕੀ ਕੀ ਸਿੱਧੂ ਮੂਸੇਵਾਲੇ ਨੇ ਛਾਪ ਜਿਹੜੀ ਛੱਡੀ ਸੀਗੀ ਆਪਣੇ ਪਿੱਛੇ ਨੌਜਵਾਨਾਂ ਨੂੰ ਇੱਕ ਮਿਸਾਲ ਕਾਇਮ ਕਰਨ ਦੇ ਲਈ। ਸਾਡੇ ਨਾਲ ਇਸ ਸਮੇਂ ਇਸ ਹਵੇਲੀ ਦੇ ਜਿਹੜੇ ਓਨਰ ਨੇ ਔਰ ਜਿਹੜੀ ਇੱਕ ਮਿਸਾਲ ਕਾਇਮ ਕੀਤੀ ਸੀਗੀ, ਉਹ ਸਾਡੇ ਨਾਲ ਮੌਜੂਦ ਨੇ। JFC ਦੇ ਨਾਮ ਦੇ ਨਾਲ ਇੱਕ ਬ੍ਰਾਂਡ ਬਣ ਚੁੱਕਿਆ ਹੈ ਇਸ ਟਾਈਮ, ਪੂਰੇ ਪੰਜਾਬ ਦੇ ਵਿੱਚ ਨਹੀਂ, ਗੁਰਦਾਸਪੁਰ ਦੇ ਵਿੱਚ ਨਹੀਂ, ਇਸ ਸਮੇਂ ਪੂਰਾ ਨਾਮ ਜਿਹੜਾ ਛਾ ਚੁੱਕਿਆ ਹੈ। ਜੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ, ਛੋਟਾ ਉਹਨਾਂ ਦਾ ਭਰਾ ਆਇਆ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲਾਂ ਜੀ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਹਾਂ ਜੀ। ਅੱਜ ਸਵੇਰੇ ਮਾਰਨਿੰਗ ਟਾਈਮ ਜਦੋਂ ਮੈਂ ਉੱਠਿਆ, ਮੈਂ ਮੋਬਾਈਲ ਫੜਿਆ, ਖਬਰ ਸੁਣੀ ਤੇ ਸਿੱਧੂ ਮੂਸੇਵਾਲੇ ਦੀ ਪਤਾ ਚੱਲਿਆ ਕਿ ਹਾਂ, ਉਹਨਾਂ ਘਰੇ ਸਿੱਧੂ ਮੂਸੇਵਾਲੇ ਜੀ ਫੇਰ ਦੁਬਾਰਾ ਜਨਮ ਲੈ ਚੁੱਕੇ ਨੇ। ਇੰਨੀ ਜ਼ਿਆਦਾ ਖੁਸ਼ੀ ਹੋਈ, ਮਤਲਬ ਕਿ ਆਪਾਂ ਵੀ ਉਹਨਾਂ ਦੇ ਵੱਲ, ਉਹਦੀ ਲਾਈਫ ਦੇਖ ਕੇ ਆਪਾਂ ਵੀ ਆਪਣੀ ਮਿਹਨਤ ਕਰਨੀ ਸਟਾਰਟ ਕੀਤੀ। ਫਿਰ ਆਪਾਂ ਜਿੱਦਾਂ ਉਹ ਡਾਊਨ ਟੂ ਅਰਥ ਉੱਠਿਆ ਸੀ, ਫਿਰ ਆਪਾਂ ਵੀ ਸੋਚਿਆ ਕਿ ਆਪਾਂ ਵੀ ਮਿਹਨਤ ਕਰ ਸਕਦੇ ਹਾਂ। ਤੁਹਾਨੂੰ ਵੀ ਪਤਾ
ਸਭ ਤੋਂ ਵੱਡਾ ਪਹਿਲੇ ਫੈਸਲਾ ਸੀਗਾ, ਅੱਜ ਕੱਲ੍ਹ ਜਿਹੜੀ ਜਵਾਨੀ ਹੈ ਬਾਹਰ ਦਾ ਰੁਖ ਕਰ ਰਹੀ ਹੈ ਔਰ ਤੁਸੀਂ ਪੰਜਾਬ 'ਚ ਰਹਿੰਦੇ ਹੋਏ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਕੀ ਮਿਸਾਲ ਸੀਗੀ ਸਿੱਧੂ ਮੂਸੇਵਾਲੇ ਤੋਂ, ਇੱਕ ਐਗਜ਼ਾਮਪਲ ਸੀਗੀ ਤੁਹਾਡੇ ਲਈ ਉਹ ਸੈੱਟ ਕੀਤੀ ਗਈ ਸੀ?
ਹਾਂਜੀ, ਹਾਂਜੀ ਜੀ, ਆਪਾਂ ਸੁਣਦੇ ਹੁੰਦੇ ਸੀ ਕਿ ਹਾਂ, ਡਾਊਨ ਟੂ ਅਰਥ ਬੰਦਾ ਹੈਗਾ। ਫਿਰ ਆਪਾਂ ਵੀ ਸੋਚਿਆ ਕਿ ਸਾਰੀ ਮਤਲਬ ਜਿੰਨਾ ਯੂਥ ਆ ਬਾਹਰ ਭੱਜੀ ਜਾਣ ਡਿਆ, ਕਿਉਂ ਕਿ ਆਪਾਂ ਪੰਜਾਬ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ?
ਆਪਾਂ ਪੰਜਾਬ 'ਚ ਰਹਿ ਕੇ ਵੀ ਕੰਮ ਕਰ ਸਕਦੇ ਹਾਂ। ਦੇਖੋ, ਅੱਜ ਤੁਹਾਡੇ ਸਾਹਮਣੇ ਇੱਕ ਆਪਾਂ ਮਤਲਬ ਛੋਟਾ ਜਿਹਾ ਇੱਕ ਸਾਡਾ ਸੈਟਅਪ ਹੀ ਖੋਖਾ ਸੀ ਇੱਕ, ਔਰ ਤੋਂ ਆਪਾਂ ਮਿਹਨਤ ਕੀਤੀ, ਮਿਹਨਤ ਕਰਕੇ ਇੱਥੇ ਆਪਾਂ ਚਾਰੇ ਭਰਾ ਨਾਲੇ ਸਾਡੇ ਫਾਦਰ ਸਾਹਿਬ, ਆਪਾਂ ਜੇ ਇੱਥੇ ਮਿਹਨਤ ਕਰਦੇ, ਅੱਜ ਤੁਹਾਡੇ ਸਾਹਮਣੇ ਦੇਖੋ ਕਿੰਨਾ ਵਧੀਆ ਸਾਡਾ ਨਜ਼ਰੀਆ, ਕਿੰਨਾ ਵਧੀਆ ਸਿਸਟਮ ਬਣਿਆ, ਹਰ ਕਸਟਮਰ ਆਉਂਦੇ ਖੁਸ਼ ਹੁੰਦੇ ਆ।
ਸੋ ਸਭ ਤੋਂ ਵੱਡੀ ਇੱਕ ਗੱਲ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਭਰਾ ਭਰਾ ਦਾ ਵੈਰੀ ਕਲਯੁਗ ਦੇ ਵਿੱਚ ਬਣਿਆ ਪਿਆ, ਪਰ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਇਹ ਇਹਨਾਂ ਦੇ ਭਰਾ ਇੱਥੇ ਮੌਜੂਦ ਨੇ, ਚਟਾਨ ਵਾਂਗੂ ਇਹਨਾਂ ਦੇ ਨਾਲ ਖੜੇ ਨੇ ਔਰ ਬੜੀ ਹੀ ਖੂਬਸੂਰਤੀ ਹੈ ਕਿ ਸਾਰਾ ਜਿਹੜਾ ਸੈਟਅਪ ਹੈ, ਇਹ ਸਾਰੇ ਜਿਹੜੇ ਇਹਨਾਂ ਦੇ ਚਾਰੇ ਭਰਾਵਾਂ ਵੱਲੋਂ ਇੱਥੇ ਕੀਤਾ ਜਾਂਦਾ ਹੈ। ਭਾਵੇਂ ਉਹ ਅੰਦਰ ਕਿਚਨ ਦੀ ਗੱਲ ਹੋਵੇ, ਭਾਵੇਂ ਬਾਹਰ ਮੈਨੇਜਮੈਂਟ ਦੀ ਗੱਲ ਹੋਵੇ, ਮਾਰਕੀਟਿੰਗ ਦੀ ਗੱਲ ਹੋਵੇ, ਹਰ ਚੀਜ਼ ਦਾ ਜਿਹੜਾ ਸੈਟਅਪ ਹੈ ਇਹ ਚਾਰੇ ਭਰਾਵਾਂ ਵੱਲੋਂ ਕੀਤਾ ਜਾਂਦਾ। ਔਰ ਸਭ ਤੋਂ ਜਿਹੜਾ ਮੇਨ ਪਿੱਲਰ ਨੇ, ਇਹ ਇਹਨਾਂ ਦੇ ਫਾਦਰ ਸਾਹਿਬ ਨੇ, ਜਿਨ੍ਹਾਂ ਵੱਲੋਂ ਇਹ ਐਗਜ਼ਾਮਪਲ ਸੈੱਟ ਕੀਤੀ ਗਈ ਹੈ ਕਿ ਅਗਰ ਪੰਜਾਬ ਦੇ ਵਿੱਚ ਰਹਿੰਦੇ ਹੋਏ ਵੀ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰੀਏ ਤਾਂ ਸਾਨੂੰ ਬਾਹਰ ਜਾਣ ਦੀ ਵੀ ਲੋੜ ਉਹ ਨਹੀਂ ਹੈ। ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੈਜੈਂਡ ਨੈਵਰ ਡਾਈ, ਇਹ ਬੜੀ ਹੀ ਖੂਬਸੂਰਤ ਤਸਵੀਰ ਹੈ। JFC brothers ਵੱਲੋਂ ਅੱਜ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਔਰ ਬੜੀ ਹੀ ਖੂਬਸੂਰਤ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਚਾਰ ਭਰਾਵਾਂ ਦੇ ਨਾਲ ਔਰ ਆਪਣੇ ਪਿਤਾ ਜੀ ਦੇ ਨਾਲ ਇਹ ਬੜੀ ਖੂਬਸੂਰਤ ਤਸਵੀਰ ਹੈ। ਔਰ ਪੰਜਾਬ ਦੀ ਇਹ ਤਸਵੀਰ ਸ਼ਾਇਦ ਅੱਜ ਹਰ ਕੋਈ ਦੇਖਣਾ ਚਾਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ
Welcome Sidhu Moosewala back.
ਤਸਵੀਰ ਦੇਖੋ ਕਿ welcome ਕੀਤਾ ਜਾ ਰਿਹਾ ਹੈ ਪੂਰੇ ਪਰਿਵਾਰ ਵੱਲੋਂ। ਇਹ JFC family ਹੈ ਜਿਹੜੀ ਗੁਰਦਾਸਪੁਰ ਦੇ ਵਿੱਚ ਅੱਜ ਆਪਣੀ ਇੱਕ ਮਿਸਾਲ ਕਾਇਮ ਕਰ ਚੁੱਕੀ ਹੈ ਔਰ ਖਾਸ ਤੌਰ ਤੇ ਮਿਸਾਲ ਕਾਇਮ ਕੀਤੀ ਹੈ ਮੋਟੀਵੇਸ਼ਨਲੀ ਸਿੱਧੂ ਮੂਸੇਵਾਲਾ। ਸੋ ਉਹਨਾਂ ਦੇ ਇਸ ਟਾਈਮ ਅਸੀਂ ਰਿਵਿਊ ਲਵਾਂਗੇ। ਸਾਡੇ ਨਾਲ ਇੱਥੇ ਕੁਝ ਇਹਨਾਂ ਦੇ ਜਿਹੜੇ ਕਸਟਮਰ ਇੱਥੇ ਪਹੁੰਚੇ ਨੇ, ਉਹਨਾਂ ਕੋਲ ਵੀ ਗੱਲਬਾਤ ਕਰਾਂਗੇ। ਜੀ ਭਾਜੀ, ਕਿੱਦਾਂ ਦੇਖਦੇ ਹੋ ਅੱਜ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਇੱਕ ਵਾਰ ਫਿਰ ਤੋਂ ਕਿਲਕਾਰੀਆਂ ਗੂੰਜੀਆਂ ਨੇ, ਕਿੱਦਾਂ ਦੇਖਦੇ ਹੋ?
ਸਰ, ਇੱਕ ਵਾਰੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਆਪਾਂ ਤੇ ਜੇ ਕਿਆ ਨਾਮ ਰੈਸਟੋਰੈਂਟ JFC ਦੇ ਵਿੱਚ ਹਾਜ਼ਰੀ ਲਗਾਈ ਹੈ ਔਰ ਇਹ ਹਾਜ਼ਰੀ ਦਾ ਮਕਸਦ ਹੀ ਇਹੀ ਹੈ ਕਿ ਸਾਡੇ ਸਿੱਧੂ ਭਾਜੀ ਵਾਪਿਸ ਆਏ ਨੇ ਦੁਨੀਆ ਦੇ ਵਿੱਚ ਔਰ ਆਪਾਂ ਇੱਥੇ ਇੱਕ ਛੋਟਾ ਜਿਹਾ ਸੈਲੀਬ੍ਰੇਸ਼ਨ ਕਰਨ ਆਏ ਸੀ।
JFC।
ਤੁਸੀਂ ਆਪੇ ਅੰਦਾਜ਼ਾ ਲਗਾ ਸਕਦੇ ਹੋ ਕਿ ਆਪਾਂ ਅੱਜ ਇੱਥੇ ਕਿਉਂ ਹਾਜ਼ਰ ਹੈ।
ਸੋ ਇਹ ਇੱਕ ਮਨ ਦੇ ਵਿੱਚ ਇਸ ਸਮੇਂ ਖੁਸ਼ੀ ਹੈ, ਸਿੱਧੂ ਮੂਸੇਵਾਲਾ ਲੈਜੈਂਡ ਨੈਵਰ ਡਾਈ, ਔਰ ਅੱਜ ਵਾਪਸੀ ਹੋਣ ਤੇ ਗੁਰਦਾਸਪੁਰ ਇੰਡੋ ਪਾਕ ਬਾਰਡਰ ਦਾ ਇੱਕ ਅਜਿਹਾ ਇਲਾਕਾ ਜਿੱਥੇ ਇਹ ਖੁਸ਼ੀ ਮਨਾਈ ਜਾ ਰਹੀ ਹੈ ਔਰ ਇੱਕ ਐਗਜ਼ਾਮਪਲ ਸੈੱਟ ਸੀਗੀ ਇਹ ਪੂਰੇ ਪਰਿਵਾਰ ਵੱਲੋਂ। ਸੋ ਉਹਨਾਂ ਦੇ ਭਰਾ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਭਾਜੀ, ਅੱਜ ਬੜੀ ਖੁਸ਼ੀ ਮਿਲਦੀ ਹੈ ਔਰ ਇੱਕ ਐਗਜ਼ਾਮਪਲ ਵੀ ਸੈੱਟ ਕੀਤੀ ਹੈ ਤੁਸੀਂ ਚਾਰੇ ਭਰਾਵਾਂ ਨੇ ਮਿਲ ਕੇ ਸਾਰਾ ਇੱਥੇ ਜਿਹੜਾ ਸੈਟਅਪ ਕੀਤਾ, ਔਰ ਕਿੰਨੀ ਕੁ ਖੁਸ਼ੀ ਮਿਲਦੀ ਹੈ ਕਿ ਜਦੋਂ ਮਿਲ ਕੇ ਪਰਿਵਾਰ ਕੰਮ ਕਰਦਾ?
ਭਾਈ, ਬਹੁਤ ਖੁਸ਼ੀ ਹੁੰਦੀ ਆ। ਸਾਡਾ ਭਰਾ ਸਾਡਾ ਰੱਬ ਆ ਜੀ, ਸਾਨੂੰ ਨਾਲ ਲੈ ਕੇ ਤੁਰਿਆ ਹੋਇਆ ਵਾ।
ਬਹੁਤ ਵਧੀਆ ਲੱਗਦਾ ਜੀ, ਬੜਾ ਪਿਆਰ ਆ ਸਾਡੇ ਭਰਾਵਾਂ 'ਚ।
ਪਰਿਵਾਰ ਦੇ ਵਿੱਚ ਜਿਹੜੇ ਵੱਡੇ ਇਹਨਾਂ ਦੇ ਭਾਈ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕਿੰਨੀ ਖੁਸ਼ੀ ਮਿਲਦੀ ਹੈ ਕਿ ਜਦੋਂ ਇੱਥੇ
ਬਹੁਤ ਖੁਸ਼ੀ ਮਿਲਦੀ ਭਾਜੀ।
ਅੱਜ ਕਿੰਨੀ ਖਾਸ ਕਰਕੇ ਖੁਸ਼ੀ ਹੈ ਸਿੱਧੂ ਮੂਸੇਵਾਲਾ ਦੇ ਵਿੱਚ ਪਰਿਵਾਰ 'ਚ ਫਿਰ ਕਿਲਕਾਰੀਆਂ ਗੁੱਜੀਆਂ ਨੇ?
ਹਾਂਜੀ, ਬਹੁਤ ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ।
ਸੋ ਇਹ ਸ਼ਬਦਾਂ ਦੇ ਵਿੱਚ ਸ਼ਾਇਦ ਬਿਆਨ ਕਰਨਾ ਬੜਾ ਮੁਸ਼ਕਿਲ ਹੈ, ਪਰ ਜਦੋਂ ਵੀ ਤੁਸੀਂ ਗੁਰਦਾਸਪੁਰ ਆਓ, ਇੱਕ ਵਾਰ ਜਿਹੜੇ ਇਹ ਭਰਾਵਾਂ ਦੀ ਮਿਸਾਲ ਹੈ ਉਹ ਦੇਖੋ ਔਰ ਨਾਲ ਦੇ ਨਾਲ ਸਿੱਧੂ ਮੂਸੇਵਾਲਾ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਏਰੀਏ ਤੋਂ ਉੱਠ ਕੇ ਆਪਣਾ ਨਾਮ ਪੂਰਾ ਵਰਲਡ ਦੇ ਵਿੱਚ ਰੋਸ਼ਨ ਕੀਤਾ ਔਰ ਇਹ ਜਿਹੜੀ ਮਿਸਾਲ ਹੈ ਦੇਖਣ ਵਾਲੀ ਬਣਦੀ ਹੈ। ਜਦੋਂ ਵੀ ਤੁਸੀਂ ਗੁਰਦਾਸਪੁਰ ਆਓ, ਇੱਕ ਵਾਰ JFC ਦਾ ਟੇਸਟ ਜਿਹੜਾ ਹੈ ਉਹ ਜ਼ਰੂਰ ਕਰੋ ਔਰ ਤੁਹਾਨੂੰ ਵੀ ਪਤਾ ਚੱਲੇਗਾ ਕਿ ਇੱਕ ਭਰਾਵਾਂ ਦੀ ਜਿਹੜੀ ਮਿਸਾਲ ਹੈ ਔਰ ਸਿੱਧੂ ਮੂਸੇਵਾਲਾ ਦਾ ਜਿਹੜਾ ਮੇਨ ਸੀਗਾ ਕਿ ਛੋਟੇ ਜਿਹੇ ਇੱਕ ਪਿੰਡ ਤੋਂ ਉੱਠ ਕੇ ਕਿਸ ਤਰ੍ਹਾਂ ਵਰਲਡ 'ਚ ਨਾਮ ਰੋਸ਼ਨ ਕੀਤਾ, ਉਹ ਸਾਰੀ ਮਿਸਾਲ ਜਿਹੜੀ ਉਹ ਦੇਖਣ ਦੇ ਵਿੱਚ ਬਣਦੀ ਹੈ। ਕੈਮਰਾ ਪਰਸਨ ਗੌਰਿਸ਼ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.